ਸੱਤ ਮੁੰਡੇ, ਪੰਜਾਬ 'ਚ ਰਹਿੰਦੇ ਸੱਤ ਮੁੰਡਿਆਂ ਨੂੰ ਠੱਗਿਆ ਹੈ। ਕਰੋੜਾਂ ਰੁਪਏ ਦੀ ਠੱਗੀ ਦਾ ਸ਼ਿਕਾਰ ਹੋਏ ਨੇ ਸੱਤ ਮੁੰਡੇ। ਕੈਨੇਡਾ ਦੀ ਕੁੜੀ ਦੇ ਨਾਲ ਵਿਆਹ ਦੇ ਨਾਂ ਤੇ ਕਰੋੜਾਂ ਰੁਪਏ ਦੀ ਠੱਗੀ ਕੀਤੀ ਗਈ ਹੈ। ਖੰਨਾ 'ਚ ਦਰਅਸਲ ਮਾਂ ਬੇਟੇ ਸਮੇਤ ਤਿੰਨ ਮੁਲਜ਼ਮ ਗ੍ਰਿਫਤਾਰ ਪੁਲਿਸ ਨੇ ਕੀਤੇ ਨੇ। ਇੱਕ ਵੱਡੇ ਗਿਰੋਹ ਦਾ ਪਰਦਾਫਾਸ਼ ਖੰਨਾ ਪੁਲਿਸ ਨੇ ਕੀਤਾ ਹੈ। ਦਰਅਸਲ ਬੇਟੀ ਨਾਲ ਮਿਲ ਕੇ ਨੌਜਵਾਨ ਨੂੰ ਇਹ ਮਹਿਲਾ ਠੱਗਦੀ ਸੀ ਤੇ ਉਸ ਤੋਂ ਪੈਸੇ ਲੈਂਦੀ ਸੀ ਤੇ ਬੇਟਾ ਵੀ ਸਾਥ ਇਸ ਮਹਿਲਾ ਦਾ ਦਿੰਦਾ ਸੀ। ਪੀੜਤ ਪਰਿਵਾਰਾਂ ਤੋਂ ਕਰੋੜ ਰੁਪਏ ਦੀ ਠੱਗੀ ਕੀਤੀ ਗਈ ਹੈ। ਕੈਨੇਡਾ 'ਚ ਬੈਠੀ ਬੇਟੀ ਨੌਜਵਾਨਾਂ ਨੂੰ ਵੀਡੀਓ ਕਾਲ ਕਰਦੀ ਸੀ ਤੇ ਵੀਡੀਓ ਕਾਲ ਰਾਹੀਂ ਹੀ ਨੌਜਵਾਨ ਦੇ ਨਾਲ ਆਨਲਾਈਨ ਮੰਗਣੀ ਰੋਕਾ ਕਰਵਾਇਆ ਜਾਂਦਾ ਸੀ ਤੇ ਪੁਲਿਸ ਨੇ ਕੁੜੀ ਦੇ ਮਾਂ ਤੇ ਭਰਾ ਸਮੇਤ ਇੱਕ ਹੋਰ ਮੁਲਜ਼ਮ ਨੂੰ ਕਾਬੂ ਕੀਤਾ ਹੈ। ਦਰਅਸਲ ਹਰਪ੍ਰੀਤ ਸਟੂਡੈਂਟ ਵੀਜ਼ੇ ਤੇ ਕੈਨੇਡਾ 'ਚ ਹੈ ਅਤੇ ਉੱਥੇ ਮੌਜੂਦ ਸਮੇਂ 'ਚ ਵਰਕ ਪਰਮਿਟ ਤੇ ਰਹਿ ਰਹੀ ਹੈ। ਹਰਪ੍ਰੀਤ ਦੀ ਮਾਂ ਸੁਖਦਰਸ਼ਨ ਕੌਰ ਅਖਬਾਰਾਂ 'ਚ ਵਰ ਦੀ ਲੋੜ ਦੇ ਇਸ਼ਤਿਹਾਰ ਦਿੰਦੀ ਸੀ ਅਤੇ ਫਿਰ ਮੁੰਡਿਆਂ ਨੂੰ ਝਾਂਸੇ 'ਚ ਫਸਾਉਂਦੀ ਸੀ ਤੇ ਇੱਕ ਵੱਡੇ ਗਿਰੋਹ ਦਾ ਪਰਦਾਫਾਸ਼ ਹੋਇਆ ਹੈ, ਜੋ ਕਿ ਭੋਲੇ ਭਾਲੇ ਮੁੰਡਿਆਂ ਨੂੰ ਠੱਗਦੀ ਸੀ, ਕਿਉਂਕਿ ਜੋ ਕੁੜੀ ਹੈ, ਇਹ ਤਸਵੀਰ ਤੁਹਾਨੂੰ ਵਿਖਾ ਰਿਹਾ ਹੈ, ਕੈਨੇਡਾ 'ਚ ਰਹਿੰਦੀ ਹੈ ਤੇ ਉੱਥੇ ਵਰਕ ਪਰਮਿਟ ਤੇ ਹੈ ਤੇ ਭੋਲੇ ਭਾਲੇ ਮੁੰਡਿਆਂ ਨੂੰ ਸ਼ਿਕਾਰ ਬਣਾਉਂਦੀ ਸੀ। ਇਸ ਦੀ ਮਾਂ ਜੋ ਪੰਜਾਬ 'ਚ ਰਹਿੰਦੀ ਹੈ, ਖੰਨਾ 'ਚ ਰਹਿੰਦੀ ਹੈ, ਇਸ ਦਾ ਭਰਾ ਤੇ ਹੋਰ ਮੁਲਜ਼ਮ ਮਿਲ ਕੇ ਭੋਲੇ ਭਾਲੇ ਮੁੰਡਿਆਂ ਨੂੰ ਨਿਸ਼ਾਨਾ ਬਣਾਉਂਦੇ ਸੀ। ਖੰਨਾ 'ਚ ਮਾਂ ਬੇਟੇ ਸਮੇਤ ਤਿੰਨ ਮੁਲਜ਼ਮ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ। ਦੱਸਦੇ ਕਿ ਕਰੋੜਾਂ ਦੇ ਨਾਂ ਤੇ ਠੱਗੀ ਕੀਤੀ ਗਈ ਹੈ ਤੇ ਬੇਟੀ ਨਾਲ ਮਿਲ ਕੇ ਨੌਜਵਾਨ ਨੂੰ ਠੱਗਦੀ ਸੀ ਮਹਿਲਾ ਤੇ ਉਸ ਦਾ ਬੇਟਾ ਵੀ ਸਾਥ ਦਰਅਸਲ ਦਿੰਦਾ ਸੀ ਤੇ ਪੂਰਾ ਗਿਰੋਹ ਦਾ ਪਰਦਾਫਾਸ਼ ਹੋਇਆ। ਸਾਡੇ ਨਾਲ ਸੁਕਾਨ ਜੀ ਤੇ ਬਿਕਰਮ ਚਬਾਲ ਜੀ ਲਗਾਤਾਰ ਜੁੜੇ ਹੋਏ ਨੇ। ਬਿਕਰਮ ਜੀ, ਕੈਨੇਡਾ ਜਾਣ ਦਾ ਜੋ ਕਰੇਜ਼ ਹੈ, ਅਸੀਂ ਕਹਿ ਸਕਨੇ ਹਾਂ ਕਿ ਇਸ ਕਰੇਜ਼ ਦੇ ਚਲਦੇ ਕਈ ਜੋ ਨੌਜਵਾਨ ਨੇ ਠੱਗੀ ਦਾ ਸ਼ਿਕਾਰ ਹੋ ਰਹੇ ਨੇ।
ਦੇਖੋ, ਮੈਂ ਥੋੜੀ ਜੀ ਮੈਮ ਇਹਦੇ ਵਿੱਚ ਦੱਸਾਂ ਕਿ ਅੱਜ ਤੋਂ ਤਕਰੀਬਨ ਇੱਕ ਸਾਲ ਪਹਿਲਾਂ ਜਿਹੜਾ ਸਪਾਊਸ ਵੀਜ਼ਾ ਨੂੰ ਲੈ ਕੇ ਕੈਨੇਡਾ ਨੇ ਕੁਝ ਚੇਂਜਸ ਕੀਤੀਆਂ ਸੀ, ਜਿਹਦੇ ਵਿੱਚ ਪਲੱਸ ਟੂ ਕਰਨ ਤੋਂ ਬਾਅਦ ਤੁਸੀਂ ਆਪਣੇ ਜਿਹੜੇ ਸਪਾਊਸ ਹੈ ਉਹਨੂੰ ਨਹੀਂ ਬੁਲਾ ਸਕਦੇ।
ਹੂੰ ਹੂੰ
ਹੋਰ ਕਾਫੀ ਚੇਂਜਸ ਜਿਹੜੇ ਕੈਨੇਡਾ ਦੀ I R C C ਨੇ ਕੀਤੀਆਂ ਸੀ, ਜਿਹਦੇ ਨਾਲ ਜਿਹੜਾ ਸਪਾਊਸ ਵੀਜ਼ੇ ਦੇ ਉੱਤੇ ਬਹੁਤ ਵੱਡੇ ਲੈਵਲ ਤੇ ਇਫੈਕਟ ਪਿਆ ਸੀ।
ਹੂੰ
ਐਂਡ ਜਿਹੜਾ ਤੁਸੀਂ ਇਹ ਕੇਸ ਕਹਿ ਰਹੇ ਹੋ, ਇਹਦਾ ਜਿਹੜਾ ਉਹਦਾ ਮੋਡਸ ਆਪਰੈਂਡੀ, ਜਿਹੜਾ ਆਪਾਂ ਇੱਕ ਲੈਟਿਨ ਸ਼ਬਦ ਯੂਜ਼ ਕਰਦੇ ਆ, ਕਿ ਵੇਖੋ ਇਹਦੇ ਵਿੱਚ ਵੀ ਗਲਤੀ ਕਿਤੇ ਨਾ ਕਿਤੇ ਜਿਹੜੇ ਠੱਗੀ ਖਾ ਬੈਠੇ ਨੇ ਉਹਨਾਂ ਦੀ ਨੇ, ਕਿ ਉਹਨਾਂ ਨੂੰ ਉਹਨਾਂ ਨੇ ਲੱਭਿਆ ਕਿੱਦਾਂ ਕਿ ਨਿਊਜ਼ ਪੇਪਰ ਦੇ ਵਿੱਚ ਉਹਨਾਂ ਨੇ ਐਡਵਰਟਾਈਜ਼ਮੈਂਟ ਦਿੱਤੀ ਸੀ।
ਹੂੰ ਹੂੰ
ਐਂਡ ਅਕਸਰ ਹੀ ਇਹਨਾਂ ਨਿਊਜ਼ ਪੇਪਰ ਦੇ ਵਿੱਚ ਜਦੋਂ ਐਡਵਰਟਾਈਜ਼ਮੈਂਟ ਦਿੰਦੇ ਨੇ, ਉਹਦੇ ਚ ਮੈਂਸ਼ਨ ਕਰ ਦਿੰਦੇ ਨੇ ਜੀ ਸਾਨੂੰ ਕੈਨੇਡਾ ਦੇ ਵਿੱਚ ਪੜ੍ਹਦੀ ਜਾਂ ਕੈਨੇਡਾ ਦੇ ਵਿੱਚ ਕੰਮ ਕਰਦੀ ਹੀ ਕੁੜੀ ਚਾਹੀਦੀ ਹੈ।
ਹੂੰ
ਐਂਡ ਜਿਹੜੀ ਲੜਕੀ ਦੀ ਮਦਰ ਜਿਹਨੂੰ ਗ੍ਰਿਫਤਾਰ ਕੀਤਾ, ਉਹਨੇ ਉਹਦੇ ਤਹਿਤ ਹੀ ਨਿਊਜ਼ ਪੇਪਰ ਦੇ ਵਿੱਚ ਪਹਿਲੋਂ ਇੱਕ ਨੂੰ ਟਾਰਗੇਟ ਕੀਤਾ, ਫਿਰ ਦੋ ਨੂੰ ਟਾਰਗੇਟ ਕੀਤਾ, ਫਿਰ ਤਿੰਨ ਨੂੰ ਟਾਰਗੇਟ ਕੀਤਾ।
ਹੂੰ ਹੂੰ
ਐਂਡ ਦੇਖੋ, ਠੱਗੀ ਬਹੁਤੀ ਦੇਰ ਤੇ ਲੰਬਾ ਸਮਾਂ ਚੱਲਦੀ ਨਹੀਂ ਹੈ, ਕਿਤੇ ਨਾ ਕਿਤੇ ਆ ਕੇ ਫੜਿਆ ਹੀ ਜਾਂਦਾ। ਐਂਡ ਉਹ ਕੀ ਹੋਇਆ ਕਿ ਉਹਦੇ ਵਿੱਚ ਜਿਹੜੀ ਉਹ ਲੜਕੀ ਦੀ ਮਦਰ ਸੀ, ਉਹਨੇ ਗਲਤੀ ਨਾਲ ਇੱਕ ਪੁਰਾਣੇ ਲੜਕੇ ਨੂੰ ਸਾਰਾ ਜਿਹੜਾ ਮੈਸੇਜ ਕਰਤਾ, ਜੋ ਕਰਨਾ ਉਹਨੇ ਆਪਣੀ ਬੇਟੀ ਨੂੰ ਸੀ।
ਹੂੰ ਹੂੰ
ਸੋ ਉੱਥੋਂ ਹੀ ਉਹਨੂੰ ਪਤਾ ਲੱਗ ਗਿਆ ਐਂਡ ਉਹ ਸਾਰਾ ਜਿਹੜਾ ਇਹਨਾਂ ਦਾ ਆ ਜਿਹੜਾ ਧੋਖੇਧੜੀ ਦਾ ਇਹਨਾਂ ਦੇ ਜਾਲ ਸੀ ਉਹ ਫੜਿਆ ਗਿਆ। ਐਂਡ ਇਹਦੇ ਵਿੱਚ ਤਕਰੀਬਨ ਇੱਕ ਪਰਿਵਾਰ ਨੇ ਆਪਣਾ ਪੰਦਰਾਂ ਵੀਹ ਲੱਖ ਰੁਪਏ ਦਾ ਜਿਹੜਾ ਉਹ ਨੁਕਸਾਨ ਕਰਾਇਆ।
ਐਂਡ ਇਸ ਚੀਜ਼ ਨੂੰ ਪਹਿਲਾਂ ਵੀ ਮੈਂ ਤੁਹਾਨੂੰ ਦੱਸਣਾ ਕਿ ਸਪਾਊਸ ਵੀਜ਼ਾ ਦੀ ਸਖਤੀ ਤੋਂ ਬਾਅਦ ਜਿਹੜਾ ਲੋਕੀ ਹੋਰ ਰਸਤੇ ਲੱਭ ਲੈਂਦੇ ਨੇ ਕਿ ਲੜਕੀ ਬਾਹਰ ਹੋਵੇ, ਉਹਦੇ ਨਾਲ ਅਸੀਂ ਮੈਰਿਜ ਕਰਾਵਾਂਗੇ। ਸੋ ਇਹ ਅੱਠ ਦਸ ਬੰਦੇ, ਮੈਨੂੰ ਲੱਗਦਾ ਥੋੜੇ ਸਮੇਂ 'ਚ ਜਿਹੜਾ ਨੰਬਰ ਹੋਰ ਵੱਧ ਜਾਏਗਾ, ਕਿਉਂਕਿ ਕਈ ਤੇ ਹੋ ਸਕਦਾ ਕਿ ਪਰਿਵਾਰਕ ਸ਼ਰਮ ਦੇ ਨਾਲ ਕਿ ਸਾਡੇ ਨਾਲ ਠੱਗੀ ਹੋ ਗਈ ਹੈ, ਏਦਾਂ ਆ ਜਾਣਗੇ। ਉਹ ਮੈਨੂੰ ਲੱਗਦਾ ਕਿ ਇਹ ਨੰਬਰ ਹੋਰ ਵੱਧ ਜਾਏਗਾ ਜੀ।
ਹੂੰ ਸੁਕਾਂਤ ਜੀ, ਕੀ ਕਹਿ ਸਕਨੇ ਕਿ ਬਾਹਰ ਜਾਣ ਦਾ ਕਰੇਜ਼ ਅੱਖਾਂ ਅੱਗੇ ਝੋਲਾ ਲਿਆ ਜਾਂਦਾ ਹੈ, ਕਿਉਂਕਿ ਠੱਗੇ ਜਾਂਦੇ ਨੇ ਕਈ ਨੌਜਵਾਨ? ਪਹਿਲਾਂ ਇਹੋ ਜਿਹੀਆਂ ਖਬਰਾਂ ਆਉਂਦੀਆਂ ਸੀ ਕਿ ਐਨ ਆਰ ਆਈਜ਼ ਜੋ ਬਾਹਰ ਰਹਿੰਦੇ ਨੇ, ਉਹਨਾਂ ਦੇ ਵੱਲੋਂ ਬਾਹਰ ਵੀ ਵਿਆਹ ਕਰਵਾਇਆ ਹੁੰਦਾ ਸੀ, ਇੰਡੀਆ ਆ ਕੇ ਵੀ ਵਿਆਹ ਕਰਵਾਉਂਦੇ ਸੀ, ਇੱਥੋਂ ਚਲੇ ਜਾਂਦੇ ਸੀ ਤੇ ਜੋ ਪਿੱਛੇ ਲੀਗਲ ਲੜਾਈ ਲੜਨੀ ਪੈਂਦੀ ਸੀ। ਸੁਕਾਂਤ ਜੀ।
ਜੀ, ਮੇਰੀ ਆਵਾਜ਼ ਸੁਣ ਪਾ ਰਹੇ ਹੋ ਜੀ?
ਜੀ ਜੀ ਜੀ, you are audible.
ਦੇਖੋ, ਮੈਂ ਇਸ ਨੂੰ ਗੱਲ ਕਰਾਂ ਤੇ ਇਹਦੇ ਦੋ ਐਸਪੈਕਟਸ ਲੈ ਕੇ ਚੱਲੀਏ ਆਪਾਂ, ਇੱਕ ਸਮਾਜਿਕ ਤੇ ਇੱਕ ਸਰਕਾਰੀ। ਪਹਿਲਾਂ ਜੇ ਸਮਾਜਿਕ ਐਸਪੈਕਟ ਦੀ ਗੱਲ ਕਰੀਏ ਤੇ ਦੇਖੋ ਸਾਡੇ ਸਮਾਜ ਦਾ ਕੀ ਲੈਵਲ ਰਹਿ ਗਿਆ, ਬਾਹਰ ਜਾਣ ਦੇ ਵਾਸਤੇ ਆਪਾਂ ਕੀ ਕੁਝ ਕਰਨ ਨੂੰ ਤਿਆਰ ਹੈਗੇ ਆ। ਸੋ ਕਿਤੇ ਨਾ ਕਿਤੇ ਇਹਦੇ ਲਈ ਦੋਸ਼ੀ ਸਮਾਜ ਵੀ ਹੈਗਾ, ਜਿਹਨੇ ਬਾਹਰ ਜਾਣ ਨੂੰ ਇੱਕ ਬਹੁਤ ਵੱਡਾ ਇੱਕ ਉਪਲਬਧੀ ਗਿਣ ਦਿੱਤੀ ਜਾਂਦੀ ਹੈ ਵੀ ਇੱਕ ਬੰਦਾ ਕੈਨੇਡਾ 'ਚ ਪੱਕਾ ਹੈ ਜੀ, ਬਹੁਤ ਵੱਡੀ ਗੱਲ ਹੈ। ਉਹਦੇ ਪਿੱਛੇ ਦੇਖਿਆ ਨਹੀਂ ਜਾਂਦਾ ਵੀ ਕੈਨੇਡਾ 'ਚ ਕਰ ਕੀ ਰਿਹਾ, ਇਹਦੀ ਆਮਦਨ ਕੀ ਹੈਗੀ, ਉੱਥੇ ਦਾ ਸਮਾਜਿਕ ਰੁਤਬਾ ਕੀ ਹੈਗਾ। ਬਿਨਾਂ ਦੇਖੇ ਇਹ ਗੱਲ ਵੱਧ ਜਾਂਦੀ ਸੀ। ਇਹਦੇ ਉੱਤੇ ਸਮਾਜ ਦੇ ਵਿੱਚ ਪਿਛਲੇ ਇੱਕ ਡੇਢ ਸਾਲ ਦੇ ਵਿੱਚ there have been changes, ਕੁਝ ਫਰਕ ਜ਼ਰੂਰ ਪਏ ਆ, ਬਟ ਹਾਲੇ ਸਾਡੇ ਸਮਾਜ ਨੂੰ ਇਸ ਕੰਮ ਦੇ ਵਾਸਤੇ ਆਪਣੇ ਆਪ ਨੂੰ ਬਹੁਤ ਹੋਰ ਅੱਗੇ ਲਿਆਉਣ ਦੀ ਲੋੜ ਹੈ। ਦੂਸਰੀ ਗੱਲ ਕਰਾਂਗਾ ਸਰਕਾਰੀ। ਅਹ ਸਰਬਜੋਤ ਜੀ, ਜੇ ਤੁਹਾਨੂੰ ਸਾਰੀ ਗੱਲ ਦਾ ਚੇਤੇ ਹੈ ਤੇ ਅੱਜ ਤੋਂ ਦਸ ਸਾਲ ਪਹਿਲਾਂ ਪੰਜਾਬ ਸਰਕਾਰ ਨੇ ਜਿਹੜੇ ਇਮੀਗ੍ਰੇਸ਼ਨ ਕੰਸਲਟੈਂਟ ਦੀ ਰਜਿਸਟ੍ਰੇਸ਼ਨ ਦੀ ਇੱਕ ਮੁਹਿੰਮ ਸ਼ੁਰੂ ਕੀਤੀ। ਉਹਦੇ ਤਹਿਤ ਇੱਕ ਲੱਖ ਰੁਪਏ ਤੋਂ ਲੱਗ ਕੇ ਪੱਚੀ ਹਜ਼ਾਰ ਰੁਪਏ ਤੱਕ ਸਾਰੇ ਏਜੰਟਸ ਨੇ ਸਰਕਾਰ ਨੂੰ ਜਮ੍ਹਾਂ ਕਰਾਏ। ਸੋ ਸਰਕਾਰ ਕੋਲ ਇੱਕ ਬਹੁਤ ਵੱਡਾ ਫੰਡ ਜਮ੍ਹਾਂ ਹੋ ਗਿਆ। ਕਿਤੇ ਨਾ ਕਿਤੇ ਜੇ ਇਹਨੂੰ ਮਲਟੀਪਲਾਈ ਕਰ ਲਓ ਤੇ ਕਰੀਬਨ ਪੰਜਾਬ ਦੇ ਵਿੱਚ ਵੀਹ ਪੱਚੀ ਹਜ਼ਾਰ ਏਜੰਟ ਰਜਿਸਟਰਡ ਨੇ। ਸੋ ਇੱਕ ਬਹੁਤ ਵੱਡਾ ਫੰਡ ਇਕੱਠਾ ਹੋਇਆ। ਸਰਕਾਰ ਦੀ ਵੀ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਵੀ ਉਹ ਜਿਹੜਾ ਪੈਸਾ ਇਕੱਠਾ ਹੋਇਆ ਇਮੀਗ੍ਰੇਸ਼ਨ ਕੰਸਲਟੈਂਟਸ ਤੋਂ ਲਾਇਸੈਂਸ ਫੀਸ ਦੇ ਰੂਪ ਦੇ ਵਿੱਚ, ਉਹਨੂੰ ਇਸਤੇਮਾਲ ਕਰਕੇ ਸਮਾਜ ਦੇ ਵਿੱਚ ਅਵੇਅਰਨੈਸ ਫੈਲਾਏ, ਯੂਥ ਦੇ ਵਿੱਚ ਅਵੇਅਰਨੈਸ ਫੈਲਾਏ, ਪੇਰੈਂਟਸ ਦੇ ਵਿੱਚ ਅਵੇਅਰਨੈਸ ਫੈਲਾਏ ਵੀ ਕਿਸ ਕਿਸ ਤਰੀਕੇ ਨਾਲ ਅੱਛੇ ਔਰ ਲੀਗਲ ਤਰੀਕੇ ਨਾਲ ਤੁਸੀਂ ਆਪਣਾ ਬਾਹਰ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹੋ। ਦੇਖੋ, ਬਾਹਰ ਜਾਣਾ ਕੋਈ ਮਾੜਾ ਕੰਮ ਨਹੀਂ ਹੈਗਾ। ਇਮੀਗ੍ਰੇਸ਼ਨ ਵਰਲਡ ਵਾਈਡ ਦੁਨੀਆ ਜਦ ਦੀ ਬਣੀ ਹੈ ਉਦੋਂ ਦੀ ਹੋ ਰਹੀ ਹੈ। ਲੋਕੀ ਇੱਕ ਕੰਟਰੀ ਤੋਂ ਦੂਸਰੇ ਕੰਟਰੀ ਤੱਕ ਮੂਵ ਕਰਦੇ ਹੀ ਰਹਿੰਦੇ ਆ, in search of greener pastures, in search of good life, in search of business ਕਰਦੇ ਰਹਿੰਦੇ ਨੇ, ਅੱਗੇ ਵੀ ਕਰਦੇ ਰਹਿਣਗੇ। ਪਰ ਇਸ ਚੀਜ਼ ਨੂੰ ਇੱਕ ਇਮੋਸ਼ਨਲ ਤਰੀਕੇ ਨਾਲ ਜਦੋਂ ਜੋੜ ਲੈਂਦੇ, ਸਪੈਸ਼ਲੀ ਪੰਜਾਬ ਦੀ ਗੱਲ ਕਰਦੇ ਆ ਵੀ ਬਾਹਰ ਜਾਣੇ ਕੇ ਲਈ ਕੁਝ ਵੀ ਕਰਾਂਗੇ, ਬਾਹਰ ਜਾਣਾ ਕੁਝ ਵੀ ਕਰਾਂਗੇ, ਉਸੇ ਚੀਜ਼ ਨੂੰ ਦੇਖਦੇ ਹੋਏ ਇਸ ਫੈਮਿਲੀ ਨੇ ਲੋਕਾਂ ਨੂੰ ਬੇਵਕੂਫ ਬਣਾਇਆ, ਲੋਕਾਂ ਦੇ ਪੈਸੇ ਠੱਗੇ ਨੇ। ਪਰ ਮੇਰਾ ਸਵਾਲ ਸਰਕਾਰ ਵੱਲ ਵੀ ਹੈਗਾ ਵੀ ਲਾਇਸੈਂਸ ਦਾ ਜਿਹੜਾ ਪੈਸਾ ਇਕੱਠਾ ਹੋਇਆ ਉਹਨੂੰ ਅਵੇਅਰਨੈਸ ਵਿੱਚ ਕਿੰਨਾ ਖਰਚਿਆ ਗਿਆ।
ਤੇ ਉਹਦਾ ਵੀ ਇੱਕ ਆਡਿਟ ਹੋਣਾ ਬਹੁਤ ਜ਼ਰੂਰੀ ਹੈ, because ਸਰਕਾਰ ਇੱਕ ਅੱਛੇ ਪੈਸੇ ਤੇ ਬੈਠੀ ਹੈ ਜੇ ਸਾਡੀ ਇੰਡਸਟਰੀ ਤੋਂ ਜੋ ਪੈਸਾ ਇਕੱਠਾ ਹੈ। ਜੇ ਅਵੇਅਰਨੈਸ ਸਰਕਾਰ ਕਰੇ, ਅਵੇਅਰਨੈਸ ਪ੍ਰੋਗਰਾਮਸ ਚਲਾਵੇ, ਸਾਡੇ ਵਰਗੇ ਲੋਕ ਨਾਲ ਜੁੜਨ ਲਈ ਬਿਲਕੁਲ ਤਿਆਰ ਬੈਠੇ ਨੇ, ਲੋਕਾਂ ਨੂੰ ਗਾਈਡ ਕੀਤਾ ਜਾਵੇ ਪ੍ਰੋਪਰ, ਤੇ ਕਿਉਂ ਧੋਖੇ ਹੋਣਗੇ?
ਹੂੰ ਬਿਕਰਮ ਜੀ, ਕੀ ਕਿਹਾ ਜਾ ਸਕਦਾ ਹੈ ਕਿ ਲੈਕ ਆਫ ਅਵੇਅਰਨੈਸ ਹੋਣੇ ਵੀ ਹੈ? ਜੇ ਤੁਸੀਂ ਰੋਕਾ ਕਰਵਾਉਂਦੇ ਹੋ, ਵਿਆਹ ਕਰਵਾਉਂਦੇ ਹੋ, ਈਜ਼ੀ ਤਰੀਕਾ ਹੈ ਬਾਹਰ ਜਾਣ ਦਾ, ਤਾਂ ਕਰਕੇ ਲੋਕ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ?
ਬਿਲਕੁਲ ਜੀ, ਬਿਲਕੁਲ। ਜੋ ਸੁਕਾਂਤ ਜੀ ਨੇ ਗੱਲ ਕਹੀ ਹੈ, ਜੋ ਜਿਹੜਾ ਇਮੀਗ੍ਰੇਸ਼ਨ ਐਕਟ ਵੀ ਜਿਹੜਾ ਪੰਜਾਬ ਵਿੱਚ ਬਣਿਆ, ਉਹਦੇ ਵਿੱਚ ਬਕਾਇਦਾ ਲਿਖਿਆ ਗਿਆ ਹੈ ਜੀ ਕਿ ਜਿਹੜਾ ਲੋਕਲ ਲੈਵਲ ਤੇ ਜਿਹੜੀਆਂ ਅਵੇਅਰਨੈਸ ਕੈਂਪੇਨਸ ਜਿਹੜੀਆਂ ਚੱਲਣਗੀਆਂ, ਜਿਹਦੇ ਵਿੱਚ ਤੁਸੀਂ ਚਾਹੇ ਉਹ ਸਕੂਲ ਕਾਲਜਸ ਨੇ ਜਾਂ ਕੋਈ ਪਿੰਡਾਂ ਦੇ ਸਰਪੰਚ ਜਾਂ ਕੋਈ ਸਮਾਜ ਸੇਵੀ ਹੈ, ਉਹਨਾਂ ਦੇ ਨਾਲ ਜਿਹੜਾ ਅਵੇਅਰਨੈਸ ਇਹ ਚੱਲਣੀ ਚਾਹੀਦੀ ਹੈ। ਐਂਡ ਆਪਣੇ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਅਵੇਅਰਨੈਸ ਦੀ ਜਿਹੜੀ ਬਹੁਤ ਕਮੀ ਹੈ। ਐਂਡ ਦੂਸਰੀ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਪਹਿਲਾਂ ਵੀ ਤੁਹਾਡਾ ਚੈਨਲ ਦੇਖੋ ਪੰਜਾਬ 'ਚ ਸਭ ਤੋਂ ਵੱਧ ਦੇਖਦੇ ਨੇ ਜਿੰਨੇ ਵੀ ਆਪਣੇ ਪੰਜਾਬੀ ਨੇ। ਅਸੀਂ ਕਹਿੰਦੇ ਰਹੇ ਹਾਂ ਕਿ ਜੇ ਕਿਸੇ ਵੀ ਬੰਦੇ ਨੇ ਠੱਗੀ ਤੋਂ ਬਚਣਾ ਹੈ ਤਾਂ ਸਭ ਤੋਂ ਪਹਿਲਾਂ ਤੁਸੀਂ ਇਹ ਦੇਖੋ ਕਿ ਜਿਹੜਾ ਏਜੰਟ ਹੈ ਉਹਦੇ ਕੋਲ ਜਿਹੜਾ ਲਾਇਸੈਂਸ ਹੈਗਾ ਪੰਜਾਬ ਸਰਕਾਰ ਦਾ ਕਿ ਨਹੀਂ ਹੈਗਾ। ਦੇਖੋ, ਜ਼ਿਆਦਾਤਰ ਲਾਇਸੈਂਸ ਨਹੀਂ ਹੁੰਦੇ, ਉਹ ਠੱਗੀ ਕਰ ਲੈਂਦੇ ਨੇ। ਫਿਰ ਅਖੌਤੀ ਜਿਹੜੇ ਸਮਾਜ ਸੇਵਕ ਨੇ ਉਹ ਬਾਅਦ ਚੋਂ ਜਾ ਕੇ ਉੱਥੇ ਧਰਨੇ ਲਾਉਣ ਲੱਗ ਪੈਂਦੇ ਨੇ। ਉਹਦੇ ਨਾਲ ਇੱਕ ਇਮੀਗ੍ਰੇਸ਼ਨ ਲਾਈਨ ਦੀ ਵੀ ਜਿਹੜੀ ਹੈ ਉਹ ਬਦਨਾਮੀ ਹੁੰਦੀ ਹੈ। ਐਂਡ ਮੈਂ ਸਮਝਦਾ ਕਿ ਇਹਦੇ ਨਾਲ ਲੋਕਾਂ ਦਾ ਵੀ ਲਾਸ ਹੁੰਦਾ ਹੈ ਐਂਡ ਸਾਡੀ ਜਿਹੜੀ ਇਮੀਗ੍ਰੇਸ਼ਨ ਲਾਈਨ ਹੈ ਉਹਦੀ ਵੀ ਬਦਨਾਮੀ ਹੁੰਦੀ ਹੈ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਚੀਜ਼ ਹੋਰ ਜਿਹੜੀ ਪਹਿਲਾਂ ਵੀ ਅਸੀਂ ਗੱਲ ਕਰ ਰਹੇ ਸੀ ਕਿ ਪੀਆਰ ਪ੍ਰੋਗਰਾਮ ਦੇ ਉੱਤੇ, ਮੈਂ ਦੁਬਾਰਾ ਦੱਸਦਾ ਕਿ ਪੀਆਰ ਦੇ ਵਿੱਚ ਨਵੀਂ ਐਪਲੀਕੇਸ਼ਨਾਂ ਕਿਸੇ ਨੇ ਵੀ ਨਹੀਂ ਹਜੇ ਸਰਕਾਰ ਨੇ ਲੈਣੀਆਂ। ਸੋ ਲੋਕ ਕਿਤੇ ਫੇਰ ਠੱਗੀ ਦਾ ਨਾ ਸ਼ਿਕਾਰ ਹੋ ਜਾਣ, ਕਿਉਂਕਿ ਨਿਊਜ਼ ਅਠਾਰਾਂ ਚੈਨਲ ਪੂਰੇ ਪੰਜਾਬ ਵਰਲਡ ਵਾਈਡ ਦੇ ਵਿੱਚ ਬਹੁਤ ਚੱਲਦਾ ਹੈ।
ਜੋ ਪੁਰਾਣੀਆਂ ਐਪਲੀਕੇਸ਼ਨਸ ਹੈ ਉਹਨਾਂ ਨੂੰ ਹੀ ਕੰਸੀਡਰ ਹੋਣੇ ਕੀਤਾ ਜਾ ਰਿਹਾ
ਹੈ, ਹੀ ਕਰਨਾ ਹੈ, ਕਿਉਂਕਿ ਜਿਹੜੇ ਫੇਰ ਜਿਹੜੇ ਫਰਾਡ
ਉਹਨਾਂ ਚੋਂ ਵੀ ਦਸ ਹਜ਼ਾਰ ਐਪਲੀਕੇਸ਼ਨਸ ਐਕਸੈਪਟ ਕੀਤੀਆਂ ਗਈਆਂ ਨੇ।
ਬਿਲਕੁਲ ਬਿਲਕੁਲ। ਸੋ ਜਿਹੜੇ ਫਰਾਡ ਐਕਟੀਵਿਟੀਜ਼ ਵਾਲੇ ਹੁੰਦੇ ਨੇ ਉਹ ਇਹ ਚੀਜ਼ ਨੂੰ ਹਾਈਲਾਈਟ ਕਰ ਲੈਂਦੇ ਜਿਹੜੀ ਤੁਹਾਡੇ ਪੇਰੈਂਟਸ ਦੀ ਆਪਾਂ ਜਿਹੜੀ ਇਦਾਂ ਕਰਾਂਗੇ, ਐਂਡ ਪੈਸੇ ਠੱਗ ਲੈਂਦੇ ਨੇ। ਸੋ ਜਿਹੜੇ ਬੱਚਿਆਂ ਕੋ ਮਾਪਿਓ ਜਾਣ ਦੀ ਹਮੇਸ਼ਾ ਜਿਹੜੀ ਉਹ ਲਲਨ ਰਹਿੰਦੀ ਹੈ ਕਿ ਅਸੀਂ ਉਹਨਾਂ ਕੋਲ ਜਾਈਏ ਬੱਚਿਆਂ ਕੋ, ਸੋ ਠੱਗੀ ਨਾ ਖਾ ਲੈਣ, ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਨਹੀਂ ਹੈਗੀ। ਐਂਡ ਜਿਹੜਾ ਇਹ ਜਿਹੜਾ ਕੇਸ ਹੈ, ਮੈਂ ਤੁਹਾਨੂੰ ਉਹ ਵੀ ਦੱਸਿਆ ਕਿ ਨਿਊਜ਼ ਪੇਪਰ ਦੇ ਵਿੱਚ ਤੁਸੀਂ ਤਕਰੀਬਨ ਦੇਖਿਓ, ਕੈਨੇਡਾ ਦੇ ਵਿੱਚ ਪੜ੍ਹਦੀ ਲੜਕੀ ਚਾਹੀਦੀ ਹੈ, ਕੰਮ ਕਰਦੀ ਲੜਕੀ ਚਾਹੀਦੀ ਹੈ, ਸਾਰੇ ਪੈਸੇ ਲੜਕੇ ਵਾਲੇ ਲਗਾਣਗੇ। ਸੋ ਇਹਨਾਂ ਚੀਜ਼ਾਂ ਚੋਂ ਜਿਹੜੀ ਸੁਕਾਂਤ ਜੀ ਨੇ ਗੱਲ ਕਹੀ, ਬਾਹਰ ਸਾਨੂੰ ਸਮਾਜਿਕ ਆਣਾ ਪਏਗਾ। ਜੇ ਪੰਦਰਾਂ ਵੀਹ ਲੱਖ ਰੁਪਇਆ ਤੁਸੀਂ ਖਰਾਬ ਕਰ ਲਿਆ, ਉਹਦੇ ਨਾਲੋਂ ਤੁਸੀਂ ਆਪਣੇ ਦੇਸ਼ ਦੇ ਵਿੱਚ ਕੋਈ ਵਪਾਰ ਕਰ ਲਓ, ਜ਼ਿਆਦਾ ਮੈਂ ਸਮਝਦਾ ਜ਼ਿਆਦਾ ਵਧੀਆ।
ਹੂੰ ਸੁਕਾਂਤ ਜੀ, ਕੀ ਆ ਈਜ਼ੀ ਮਨੀ ਕਮਾਉਣ ਦਾ ਤਰੀਕਾ ਕਿਹਾ ਜਾ ਸਕਦਾ ਹੈ ਜੋ ਲੋਕ ਧੋਖਾਧੜੀ ਦੇ ਸ਼ਿਕਾਰ ਹੋ ਰਹੇ ਨੇ, ਚਾਹੇ ਉਹ ਮੁੰਡੇ ਹੋਣ ਚਾਹੇ ਉਹ ਕੁੜੀਆਂ ਹੋਣ? ਜਿਸ ਤਰ੍ਹਾਂ ਖੰਨਾ 'ਚ ਇੱਕ ਮਾਂ ਤੇ ਉਸਦੇ ਬੇਟੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਤੇ ਅੱਗੇ ਕੀ ਕੁਝ ਪ੍ਰੋਸੈਸ ਰਹਿਣ ਵਾਲਾ ਹੈ? ਕੀ ਹੋ ਸਕਦਾ ਹੈ ਕਿ ਆ ਜੋ ਪੁਲਿਸ ਹੈ ਉੱਥੇ ਦੀ ਪੁਲਿਸ ਦੇ ਨਾਲ ਪਹੁੰਚ ਕਰਕੇ, ਰਾਬਤਾ ਕਾਇਮ ਕਰਕੇ ਉਸ ਕੁੜੀ ਦੇ ਖਿਲਾਫ ਵੀ ਕਿਸ ਤਰੀਕੇ ਦੀ ਸ਼ਿਕਾਇਤ ਹੋ ਸਕਦੀ ਹੈ ਜਾਂ ਐਕਸ਼ਨ ਉੱਥੇ ਦੀ ਪੁਲਿਸ ਲੈ ਸਕਦੀ ਹੈ?
ਤੋ ਈਜ਼ੀ ਮਨੀ, ਸਰਬਜੋਤ ਜੀ, ਸਾਰਿਆਂ ਨੂੰ ਲੱਗਦਾ ਵੀ ਬਾਹਰ ਜਾ ਕੇ ਪੈਸੇ ਬਣਾਣੇ, ਬਾਹਰ ਜਾ ਕੇ ਰਹਿਣਾ ਬੜਾ ਵਧੀਆ, ਇੱਕ ਵਾਰੀ ਵੀਜ਼ਾ ਲੱਗਿਆ ਸਾਰੀ ਸਮੱਸਿਆਵਾਂ ਦਾ ਹੱਲ ਹੋ ਗਿਆ। ਸੋ ਕਿਤੇ ਨਾ over a period of time visa ਨੂੰ ਹੀ ਏਡੀ ਕੁ ਵੱਡੀ ਚੀਜ਼ ਬਣਾ ਕੇ ਪੇਸ਼ ਕਰ ਦਿੱਤਾ ਗਿਆ ਸਾਡੇ ਸਮਾਜ ਵਿੱਚ, ਵੀਜ਼ਾ ਲੱਗ ਗਿਆ ਤੇ ਸਭ ਮੁਸ਼ਕਿਲਾਂ ਦਾ ਹੱਲ ਹੋ ਗਿਆ। ਤੁਸੀਂ ਇੱਕ ਨਵੇਂ ਕੰਟਰੀ ਜਾਂਦੇ ਹੋ, ਉੱਥੇ ਜਾ ਕੇ ਸੈਟਲ ਡਾਊਨ ਹੋਣਾ ਬੜਾ ਔਖਾ ਕੰਮ ਹੈ, ਆਸਾਨ ਨਹੀਂ ਹੈ। ਤੁਸੀਂ ਜਲੰਧਰ ਉੱਠ ਕੇ ਲੁਧਿਆਣਾ ਹੀ ਜਾ ਕੇ ਬੈਠ ਜਾਂਦੇ ਨਾ, ਉੱਥੇ ਤੁਹਾਨੂੰ ਦੋ ਮਹੀਨੇ ਪਤਾ ਨਹੀਂ ਲੱਗਦਾ ਵੀ ਕਿੱਥੋਂ ਕਿਹੜੀ ਚੀਜ਼ ਮਿਲਣੀ ਹੈ। ਇਹ ਤੇ ਇੰਡੀਆ ਤੋਂ ਉੱਠ ਕੇ ਕੈਨੇਡਾ ਜਾਂ ਆਸਟ੍ਰੇਲੀਆ ਵਗੈਰਾ ਜਾਣ ਦੀਆਂ ਗੱਲਾਂ ਹੋ ਰਹੀਆਂ ਨੇ। ਸੋ ਕਿਤੇ ਨਾ ਕਿਤੇ ਸਮਾਜ ਨੂੰ, ਜਿਵੇਂ ਮੈਂ ਪਹਿਲੀ ਵੀ ਗੱਲ ਕਹੀ, ਇੱਕ ਸਾਨੂੰ ਚਿੰਤਨ ਕਰਨਾ ਪੈਣਾ ਔਰ ਇਹਦੇ 'ਚ ਸਾਡੀ ਸਰਕਾਰ ਦਾ ਬਹੁਤ ਵੱਡਾ ਰੋਲ ਹੈ। ਸਰਕਾਰ ਆਪਣੇ ਰੋਲ ਤੋਂ ਬਚ ਨਹੀਂ ਸਕਦੀ। ਸਰਕਾਰ ਇਹ ਨਾ ਕਵੇ ਵੀ ਹਾਂਜੀ ਬਾਹਰ ਨਾ ਜਾਓ, ਬਾਹਰ ਨਾ ਜਾਓ ਤੇ ਇੱਥੇ ਸੋਲੂਸ਼ਨ ਦਿਓ ਆਪਣੇ ਯੂਥ ਨੂੰ, ਇੱਥੇ ਨੌਕਰੀਆਂ ਦਿਓ, ਇੱਥੇ ਬਿਜ਼ਨਸ ਵਾਸਤੇ ਦਿਓ। ਐਗਰੀਕਲਚਰ ਜਿਹੜਾ ਪੰਜਾਬ ਦੀ ਸਭ ਤੋਂ ਵੱਡੀ ਇੱਕ ਜੌਬ ਦੇ ਵਾਸਤੇ ਨਿਕਲਦਾ ਐਗਰੀਕਲਚਰ, ਉਹਨੂੰ ਇੰਡਸਟਰੀ ਦੀ ਤਰ੍ਹਾਂ ਟਰੀਟ ਕਰੋ। ਜੇ ਆਪਾਂ ਇਹ ਸਾਰੀਆਂ ਚੀਜ਼ਾਂ ਆਪਣੇ ਪੰਜਾਬ 'ਚ ਕਰ ਲਾਂਗੇ ਤੇ ਬਾਹਰ ਜਾਣਾ ਠੀਕ ਹੈ, ਚੱਲਦਾ ਰਹੇਗਾ, ਪਰ ਲੋਕ ਮਜਬੂਰੀ 'ਚ ਬਾਹਰ ਨਹੀਂ ਜਾਣਗੇ। ਇੱਥੇ ਅਸੀਂ ਪੰਜਾਬ ਦੀ ਗੱਲ ਕਰੀਏ ਨਾ ਜੀ ਸਰਬਜੋਤ ਜੀ, ਸਾਰੇ ਮਸਲੇ ਤੋਂ ਹਲਕਾ ਹਟ ਕੇ ਗੱਲ ਹੈ, ਅਸੀਂ ਗੋਲਡ ਮਾਈਨ ਤੇ ਬੈਠੇ ਹਾਂ। ਜੋ ਸਾਡੇ ਕੋਲ ਇੱਥੇ ਖੇਤੀ ਵਾਲੀ ਜ਼ਮੀਨ ਹੈ, ਪੂਰੇ ਦੁਨੀਆ 'ਚ ਇਹੋ ਜਿਹੀ ਜ਼ਮੀਨ, ਇਹੋ ਜਿਹਾ ਮੌਸਮ, ਇਹੋ ਜਿਹਾ ਵਾਤਾਵਰਨ ਕਿਤੇ ਨਹੀਂ ਹੈਗਾ। ਜੇ ਆਪਾਂ ਆਪਣੇ ਐਗਰੀਕਲਚਰ ਨੂੰ ਇੰਡਸਟਰੀ ਤਰ੍ਹਾਂ ਚਲਾ ਲਈਏ ਨਾ, ਲੋਕੀ ਬਾਹਰ ਨਹੀਂ ਜਾਣਗੇ, ਇੱਥੇ ਹੀ ਬਹੁਤ ਰੁਪਈਆ ਬਣਾ ਸਕਦੇ ਨੇ, ਇੱਥੇ ਹੀ ਵਧੀਆ ਜੀਵਨ ਬਤੀਤ ਕਰ ਸਕਦੇ ਨੇ। ਪਰ ਉਹਦੇ ਲਈ ਸਰਕਾਰਾਂ ਨੂੰ ਅੱਗੇ ਆਉਣਾ ਪੈਣਾ। ਅਸੀਂ ਲੋਕ ਤੇ ਹੈ ਹੀ ਆ, ਅਸੀਂ ਆਪਣੇ ਤੌਰ ਤੇ ਜੋ ਕਰ ਸਕਦੇ ਹਾਂ, ਅਸੀਂ ਟੈਕਸ ਦਿੰਦੇ ਹਾਂ ਸਰਕਾਰ ਨੂੰ, ਸਾਡਾ ਮਕਸਦ ਟੈਕਸ ਦਿੱਤਾ, ਉਸ ਟੈਕਸ ਮਨੀ ਤੋਂ ਵਧੀਆ ਤਰੀਕੇ ਨਾਲ ਸਰਕਾਰ ਲੋਕਾਂ ਦੀ ਭਲਾਈ ਕਰੇ, ਸਰਕਾਰ ਇਹੋ ਜਿਹੇ ਪਲਾਨਸ ਲੈ ਕੇ ਆਵੇ। ਐਂਡ ਸਮਾਜ ਦਾ ਵੀ ਬਹੁਤ ਵੱਡਾ ਰੋਲ ਹੈ, ਸਮਾਜ ਇਸ ਚੀਜ਼ ਨੂੰ ਐਕਸੈਪਟ ਕਰੇ ਵੀ ਯੈਸ, ਸਾਡੇ ਇੱਥੇ ਵੀ ਬਹੁਤ ਓਪਰਚੁਨਿਟੀਜ਼ ਹੈਗੀਆਂ, ਨਿਕਲ ਸਕਦੀਆਂ ਹੈਗੀਆਂ, ਮਿਹਨਤ ਕਰੋ ਸਭ ਕੁਝ ਨਿਕਲੇਗਾ। ਪੰਦਰਾਂ ਵੀਹ ਲੱਖ ਕੋਈ ਥੋੜੀ ਰਕਮ ਨਹੀਂ ਹੈ। ਪੰਦਰਾਂ ਵੀਹ ਲੱਖ ਰੁਪਏ ਆਪਣੇ ਕੋਲ ਹੋਵੇ, ਬਾਕੀ ਬੈਂਕ ਦੇ ਕੋਲੋਂ ਕਰਜ਼ਾ ਲਓ, ਕੋਈ ਨਾ ਕੋਈ ਬਹੁਤ ਵਧੀਆ ਕਾਰੋਬਾਰ ਕਰ ਸਕਦੇ ਜਿੰਨਾ ਲੱਖ ਰੁਪਏ ਮਹੀਨੇ ਦਾ ਕਮਾ ਵੀ ਸਕਦੇ ਹੋ। ਤੇ ਇਸ ਲਈ ਆਪਣੀ ਸੋਚ ਦਾ ਦਾਇਰਾ ਵਧਾਉਣਾ ਪੈਣਾ।